ਪ੍ਰਮੇਂਦਰ ਸਿੰਘ ਜੀ ਕੀ ਗੱਲ ਕੀ ਹੋਈ ਭਾਈ ਇਹ ਸਾਰੀ ਕੱਟ ਗੱਲ ਇਹ ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦਿਆ ਬੱਚੇ ਨਾਲ ਸੀਗੇ ਚੰਗੀ ਕਿਸਮਤ ਸੀ ਕਿ ਉਹ ਅਜੇ ਬੈਂਤ ਤੋਂ 2-4 ਮਿੰਟ ਪਹਿਲਾਂ ਗੱਡੀ ਬੜੀ ਸਪੀਡ ਨਾਲ ਚਾਈ ਆ ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ ਜਦੋਂ ਇਹ ਗੱਡੀ ਜੋ ਇੰਨੀ ਜ਼ੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ ਗੱਡੀ ਪਲਟੀ ਹੋਣ ਤੋਂ ਬਾਅਦ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ ਅਸੀਂ ਇੱਥੇ ਪਹੁੰਚੇ ਆ ਆ ਕੇ ਪਹੁੰਚ ਕੇ ਤੋਂ ਮੁੰਡੇ ਨੂੰ ਕੱਢਿਆ ਉਹਦੇ ਸਿਰ 'ਤੇ ਸੱਟ ਲੱਗੀ ਆ ਉਹਨਹੀਂ ਆਪ ਹੀ ਫ ਦੋ ਦੋਨੇ ਦੂਜੀ ਗੱਡੀ ਠੀਕ ਆ ਉਹ ਗੱਡੀ ਠੀਕ ਆ ਸੈ ਸਿੱਧੀ ਖੜੀ ਰਹੀ ਆ ਪਰ ਦੋਰ ਪਾਸੇ ਵੱਜ ਕੇ ਘੁਮ ਗਈ ਗੱਡੀ ਉਹ ਤੇ ਇਹਨਾਂ ਬਹੁਤ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਨੁਕਸਾਨ ਜਿਹੜਾ ਨਹੀਂ ਹੋਇਆ ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲ ਟੱਚ ਨਹੀਂ ਕੀਤੀ ਗੱਡੀ ਪਲਟੀ ਹੋ ਗਈ ਗੱਡੀ ਜੀ ਬਿਲਕੁਲ ਡੈਮੇਜ ਹੋ ਗਈ ਆ ਦੂਸਰੀ ਵੀ ਡੈਮੇਜ ਹੋ ਗਈ ਆ ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ ਉਹਦਾ ਵੀ ਬਚਾਅ ਹੋ ਗਿਆ ਵਾ ਕਿੰਨੇ ਨਹੀਂ ਗੱਡੀ ਦੇ ਵਿੱਚ ਕੱਲਾ ਸੀਗਾ ਕੱਲਾ ਸੀਗਾ ਉਹਨੂੰ ਪੁੱਛਿਆ ਵੀ ਹੋਇਆ ਕਿ ਉਹ ਉਹਦੇ ਕੰਨ ਮਦਾਵਕ ਗੱਡੀ ਤੇ ਉਹਨੂੰ ਚਲਾਉਂਦੇ ਨੀਂਦ ਆ ਗਈ ਆ ਕਹਿੰਦਾ ਉਹ ਨੀਂਦ ਹੋਣ ਕਰਕੇ ਜਿਹੜੇ ਹ ਇਹ ਆ ਸਾਡੀ ਵੀ ਆਡੀ ਗੱਡੀ ਆ ਉੱਥੇ ਅੰਦਰ ਐ ਫੁੱਲ ਲੈਣ ਗਏ ਆ ਤੇ ਗੱਡੀ ਉੱਥੇ ਪਾਰਕ ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਨਾਲ ਬਿਲਕੁਲ ਨਾਲ ਲੱਗ ਕੇ ਪਾਰਕ ਕੀਤੀ ਆ ਤੇ ਪਿਛੋਂ ਇਹ ਗੱਡੀ ਬਹੁਤ ਹੀ ਸਪੀਡ 'ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆ ਸਾਡੀ ਗੱਡੀ ਦੋ ਚੱਕਰ ਖਾ ਕੇ ਡੇਗੀ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਦੇ ਇਹਨੇ ਪਿੱਛੋਂ ਏਡੀ ਜ਼ੋਰ ਦੀ ਵਜਈ ਆ ਆ ਗਿਆ ਪਤਾ ਇਹੀ ਇੱਥੋਂ ਤੱਕ ਹੀ ਅਸੀਂ ਅੰਦਰ ਫੁੱਲ ਖਰੀਦਣ ਦੇ ਸੀ ਤੇ ਬਾਹਰ ਆ ਗਏ ਜਦੋਂ ਨਿਕਲੇ ਆ ਉਹ ਤੋਂ ਵੇਖਿਆ ਆ ਆ ਕੇ ਸਾਡੀ ਵੀ ਗੱਡੀ ਪਲਟੀ ਹੋ ਰੋਦੇ ਵੀ ਪਲਟੀ ਆ ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ ਉਹ ਓਵਰ ਸਪੀਡ ਓਵਰ ਸਪੀਡ ਬਹੁਤ ਜ਼ਿਆਦਾ ਓਵਰ ਸਪੀਡ 160 70 ਦੀ ਸਪੀਡ ਤੇ ਗੱਡੀ 180 ਦੀ ਸਪੀਡ ਤੇ ਗੱਡੀ ਹੋ ਗਈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕੋਈ ਜਾਨੀ ਨੁਕਸਾਨ ਸਾਡਾ ਸਾਡਾ ਤੇ ਕੋਈ ਵੀ ਵਿੱਚ ਨਹੀਂ ਅਸੀਂ ਫੁੱਲ ਖਰੀਦ ਰਹੇ ਠੀਕ ਆ ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ ਮਤਲਬ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਹੈ। ਭਾਈ ਇਹ ਥੋੜਾ ਲੇਟ ਆ ਦੱਸਣ ਮਤ ਪਤਾ ਲੱਗਾ ਵੀ ਜਿਹੜੀ ਆ ਗੱਡੀ ਜਿਹੜੀ ਐ ਜਲੰਧਰ ਸਾਹਿਬ ਤੋਂ ਬਟਾਲੇ ਨੂੰ ਜਾ ਰਹੀ ਉਹ ਗੱਡੀ ਜਿਹੜੀ ਉਹ ਟਕਲੋਤੀ ਉਹ ਨਕਰੀ ਚ ਫੋਲ ਖਰੀਦ ਰਹੀ ਤੇ ਜਿਹਨੂੰ ਇਹ ਜਾਨੇ ਦੀ ਝੋਕ ਲੱਗ ਗਈ ਆ ਇਹ ਥੋੜਾ ਸੱਟ ਲੱਗੀ ਇਹਦੇ ਤੁਕੋ ਦਾ ਤਨੀਲਾ ਅੱਜ ਵੀ ਉਸ ਲਈ ਨਨੋ ਹਸਤਾ ਲੱਗਿਆ ਜਿਹੜੇ ਜਿਹਨਾਂ ਦੀ ਗੱਡੀ ਹੋ ਦੂਜੀ ਇਹ ਪਿੱਛੋਂ ਵੱਜੀ ਗੱਡੀ ਇਹ ਇਹ ਹਜੇ ਉਹ ਖਰੋਤੀ ਦੇ ਵਿੱਚ ਮਾਰੀ ਆ ਆ ਦੋਵੇਂ ਪਟੀਆਂ ਦੋਵੇਂ ਤੇ ਪਬਲਿਕ ਦੀ ਸਹਿਯੋਗ ਨਾਲ ਆ ਵੀ ਸਿੱਧੀ ਕੀਤੀ ਜੇ ਤੇ ਉਹੀ ਸਿੱਧੀ ਕਰਾ ਕੇ ਚੌਕੀ ਘੜਾਤੀ ਆਪਣੇ ਤੇ ਜਾਣੇ ਨਖਾਨੀ ਤੇ ਬਚਾਜਿਆ